ਜਿਹੜੀਆਂ ਤਸਵੀਰਾਂ ਤੁਸੀਂ ਇੱਕ ਸਧਾਰਨ ਘਰ ਦੀਆਂ ਅਤੇ ਟੁੱਟੇ ਹੋਏ ਘਰ ਦੀਆਂ ਸਕਰੀਨ ਤੇ ਦੇਖ ਰਹੇ ਹੋ, ਇਸ ਘਰ ਦੇ ਵਿੱਚ ਬੈਠੀਆਂ ਮਹਿਲਾਵਾਂ ਜੋ ਕਿ ਵੈਣ ਪਾ ਰਹੀਆਂ ਨੇ। ਦਰਅਸਲ ਇਸ ਪਰਿਵਾਰ ਦੇ ਵਿੱਚ ਉਸ ਵੇਲੇ ਦੁੱਖਾਂ ਦਾ ਪਹਾੜ ਟੁੱਟ ਗਿਆ ਜਦੋਂ ਇਹਨਾਂ ਦੇ ਘਰ ਦੇ ਵਿੱਚ ਇੱਕ 25 ਸਾਲਾਂ ਚੜ੍ਹਦੀ ਜਵਾਨੀ ਦੇ ਵਿੱਚ ਨੌਜਵਾਨ ਦੀ ਮੌਤ ਹੋ ਗਈ। ਘਰ ਦੇ ਵਿੱਚ ਮਾਤਾ ਪਿਤਾ ਹੀ ਘਰ ਦੀ ਰੌਣਕ ਹੁੰਦੇ ਨੇ। ਜੇਕਰ ਘਰ ਦੇ ਮੁਖੀ ਯਾਨੀ ਕਿ ਪਿਤਾ ਦੀ ਵੀ ਮੌਤ ਹੋ ਜਾਵੇ ਤਾਂ ਮਾਤਾ ਸਬਰ ਕਰ ਲੈਂਦੀ ਹੈ ਕਿ ਉਸਦਾ ਜ਼ਬਾਨ ਪੁੱਤ ਉਸਦਾ ਸਹਾਰਾ ਅਤੇ ਦੁੱਖ ਸੁੱਖ ਦੇ ਵਿੱਚ ਉਹ ਹਰ ਸਮੇਂ ਉਸਦੇ ਨਾਲ ਹੋਵੇਗਾ। ਪਰ ਜੇਕਰ ਉਸ ਇਕਲੌਤੇ ਪੁੱਤ ਦੀ ਵੀ ਮੌਤ ਹੋ ਜਾਵੇ ਤਾਂ ਇਕੱਲੀ ਘਰ ਦੇ ਵਿੱਚ ਮਾਤਾ ਰਹਿ ਜਾਵੇ ਤਾਂ ਉਸ ਮਾਤਾ ਤੇ ਕੀ ਬੀਤੇਗੀ, ਤੁਸੀਂ ਆਪ ਹੀ ਅੰਦਾਜ਼ਾ ਲਗਾ ਸਕਦੇ ਹੋ। ਇਸ ਤਰ੍ਹਾਂ ਦੀ ਘਟਨਾ ਘਟੀ ਹੈ ਨਾਭਾ ਬਲਾਕ ਦੇ ਪਿੰਡ ਸਹੌਲੀ ਵਿਖੇ, ਜਿੱਥੇ ਤੇਜ਼ ਰਫ਼ਤਾਰ ਯੂਟਿਲਿਟੀ ਬਲੈਰੋ ਗੱਡੀ ਨੇ ਮੋਟਰਸਾਈਕਲ ਸਵਾਰ ਸੁਖਵਿੰਦਰ ਸਿੰਘ ਨੂੰ ਟੱਕਰ ਮਾਰ ਦਿੱਤੀ ਤੇ ਉਸ ਦੀ ਮੌਤ ਹੋ ਗਈ ਤੇ ਗੱਡੀ ਵਾਲਾ ਮੌਕੇ ਤੋਂ ਫਰਾਰ ਹੋ ਗਿਆ।
ਇਹਦੀ 25-26 ਸਾਲ ਦੀ ਉਮਰ ਸੀਗੀ।
ਹਾਂਜੀ।
ਇਹ ਇਕੱਲਾ ਹੀ ਸੀਗਾ, ਕੁਆਰਾ ਸੀਗਾ ਹਾਲੇ। ਇਹਦੇ ਡੈਡੀ ਦੀ ਵੀ ਕਈ ਸਾਲ ਹੋ ਗਏ ਡੈਥ ਹੋ ਗਈ। ਇਹਦੀ ਮੰਮੀ ਤੇ ਡੈਡੀ ਇਹ ਦੋਨੋਂ ਹੀ ਇਕੱਠੇ ਰਹਿੰਦੇ ਸੀਗੇ ਜੀ।
ਅੱਛਾ ਜੀ।
ਘਰ ਖਾਲੀ ਹੋ ਗਿਆ ਜੀ ਬਿਲਕੁਲ। ਇਹ ਗੱਡੀ ਦੀ ਅਣਗਹਿਲੀ ਹੈ ਜੀ, ਪਿੱਛੋਂ ਆ ਕੇ ਇਹਨੇ ਚੱਕਿਆ ਜੀ, ਬਹੁਤ ਤੇਜ਼ ਆ ਰਹੀ ਸੀ ਗੱਡੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਇਹ ਠੇਕੇਦਾਰਾਂ ਦੀ ਗੱਡੀ ਹੈ ਜੀ, ਪਿੱਛੇ ਉਹਨਾਂ ਦਾ ਸ਼ਰਾਬ ਵਾਲੇ ਡੱਬੇ ਵੀ ਪਏ ਨੇ ਜੀ।
ਅੱਛਾ ਜੀ, ਸ਼ਰਾਬ ਲੱਦੀ ਵੀ ਹੈ ਵਿੱਚ?
100। ਹਾਂਜੀ, ਸ਼ਰਾਬ ਪਈ ਆ।
ਇੱਕ ਟਾਇਰ ਵੀ ਪਿਆ ਜੀ ਗੱਡੀ ਦੇ ਵਿੱਚ, ਇੱਕ ਟਾਇਰ ਫੁੱਟਿਆ ਵਾ, ਉਹ ਟਾਇਰ ਕੀ?
ਉਹ ਠੇਕੇਦਾਰ ਬਦਲਣ ਵਾਸਤੇ ਲੈ ਕੇ ਆਏ ਸੀਗੇ ਜੀ।
ਗੱਡੀ ਵੀ ਲੈ ਜਾਈਏ?
ਲੈ ਜੀਏ ਗੱਡੀ ਜੀ, ਭਜਾ ਕੇ ਲੈ ਜੀਏ ਜੀ। ਮੌਕੇ ਤੋਂ ਫਰਾਰ ਹੋ ਗਿਆ ਜੀ ਡਰਾਈਵਰ।
ਅੱਛਾ ਜੀ।
ਹਾਂਜੀ, ਇਨਸਾਫ ਦੀ ਮੰਗ ਕਰਨੀ ਹੈ, ਇਨਸਾਫ ਮਿਲਣਾ ਚਾਹੀਦਾ ਜੀ। ਘਰ ਹੀ ਖਾਲੀ ਹੋ ਗਿਆ ਜੀ ਬਿਲਕੁਲ। ਮਾਂ ਬੁੱਢੀ ਕੀ ਕਰੂਗੀ ਹੁਣ ਵਿਚਾਰੀ ਇਕੱਲੀ ਉਹ।
ਕਿਸ ਤਰ੍ਹਾਂ ਹੋਇਆ, ਤੁਸੀਂ ਦੇਖਿਆ ਜੀ ਇਹ ਕਿੱਦਾਂ ਹੋਇਆ?
ਹਾਂ ਜੀ ਹਾਂ, ਮੈਂ ਦੇਖਿਆ ਜੀ, ਘਰੋਂ ਤੇਲ ਪਾਉਣ ਵਾਸਤੇ ਆ ਰਿਹਾ ਸੀ ਪੰਪ ਕੰਨੀ ਨੂੰ।
ਇੱਧਰ ਨੂੰ ਆ ਰਿਹਾ ਸੀਗਾ ਜੀ।
ਹਾਂ ਜੀ ਹਾਂ, ਉਹ ਗੱਡੀ ਆ ਰਹੀ ਸੀ ਬਹੁਤ ਤੇਜ਼ ਜੀ।
ਠੀਕ ਹੈ ਜੀ।
ਗੱਡੀ ਇੰਨੀ ਤੇਜ਼ ਲੱਗਿਆ ਜੀ, ਬਹੁਤ ਜ਼ਿਆਦਾ।
ਹਾਂ।
ਦਾਰੂ ਵਿੱਚ ਲੱਦੀ ਹੋਈ ਸੀ ਗੱਡੀ ਦੇ।
ਠੀਕ ਹੈ ਜੀ।
ਡਰਾਈਵਰ ਜਦੇ ਭੱਜ ਗਿਆ। ਹਾਂ,
ਗੱਡੀ ਮੋਟਰਸਾਈਕਲ ਦੇ ਬੈਕ ਸਾਈਡ ਤੇ ਲੱਗੀ ਹੈ ਕਿ ਮੂਹਰੋਂ ਐਕਸੀਡੈਂਟ ਹੋਇਆ ਜੀ?
ਮੂਹਰੋਂ ਹੋਇਆ ਜੀ, ਮੂਹਰੋਂ। ਉੱਧਰੋਂ ਆ ਰਿਹਾ ਤਾਂ ਖੱਬੇ ਪਾਸੇ ਗੱਡੀ ਲੈ ਕੇ, ਖੱਬੇ ਪਾਸੇ ਉਹ ਇੱਧਰ ਨੂੰ ਆ ਰਿਹਾ ਤਾ।
ਅੱਛਾ ਜੀ।
ਹਾਂ ਹਾਂ ਜੀ ਹਾਂ, ਆਪਣੀ ਸਾਈਡ 'ਤੇ।
ਘਰ ਦੇ ਆਪਣੀ ਸਾਈਡ ਤੇ ਆ ਰਿਹਾ ਸੀ ਉਹ?
ਠੀਕ ਹੈ ਜੀ।
ਬਾਈ ਜੀ, ਮੈਂ ਗਿਆ ਸੀ ਹਸਪੀਟਲ ਹੁਣ।
ਹਾਂਜੀ।
ਉਹਦਾ ਸਾਰਾ ਸਿਰ ਆ ਚੀਜ਼ ਸਾਰੀ ਪੱਟੀ ਪਈ ਹੈ ਜੀ।
ਹਾਂਜੀ।
ਲੱਤਾਂ ਬਿਲਕੁਲ ਟੁੱਟ ਗਈਆਂ ਜੀ ਉਹਦੀਆਂ ਤੇ ਸਾਰਾ ਸਿਰ ਆ ਬਿਲਕੁਲ ਸਾਰਾ ਪੱਟਿਆ ਪਿਆ ਜੀ।
ਠੀਕ ਹੈ ਜੀ।
ਬਾਈ ਜੀ, ਬਹੁਤ ਤੇਜ਼ ਗੱਡੀ ਆ ਰਹੀ ਸੀ ਜੀ। ਇਹ ਤੇਲ ਪਾ ਕੇ ਘਰ ਨੂੰ ਜਾ ਰਿਹਾ ਸੀ ਜੀ, ਇੱਥੇ ਨਾਲ ਹੀ ਘਰ ਹੈ ਇਹਨਾਂ ਦਾ।
ਆ ਰਿਹਾ ਤੇਲ ਪਾਉਣ ਵਾਸਤੇ ਇੱਧਰ ਨੂੰ।
ਹਾਂ, ਦਾਰੂ ਨਾਲ ਭਰੀ ਹੋਈ ਹੈ ਗੱਡੀ ਜੀ।
ਇਸ ਮੌਕੇ ਤੇ ਥਾਣਾ ਸਦਰ ਪਾਸੋਂ ਦੇ ਇੰਚਾਰਜ ਇੰਦਰਜੀਤ ਸਿੰਘ ਨੇ ਦੱਸਿਆ ਕਿ ਸੜਕ ਹਾਦਸੇ ਦੇ ਵਿੱਚ ਨੌਜਵਾਨ ਦੀ ਮੌਤ ਹੋਈ ਹੈ, ਜਿਹਦੇ ਚੱਲਦੇ ਬਲੈਰੋ ਗੱਡੀ ਦੇ ਮਾਲਕ ਦੇ ਉੱਤੇ ਇੱਕ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਇੱਕ ਸਾਨੂੰ ਫੋਨ ਆਇਆ ਕਿ ਸਹੌਲੀ ਬੱਸ ਅੱਡੇ 'ਚ ਕੋਈ ਐਕਸੀਡੈਂਟ ਹੋਇਆ।
ਤਾਂ ਜਿੱਥੇ ਸਾਡੀ ਪੁਲਿਸ ਪਾਰਟੀ ਮੌਕੇ ਤੇ ਏਐਸਆਈ ਗੁਰਪ੍ਰੀਤ ਸਿੰਘ ਡਿਊਟੀ ਅਫਸਰ ਭੇਜੀ, ਜਿੱਥੇ ਇੱਕ ਕੋਈ 25 ਸਾਲ ਦਾ ਲੜਕਾ ਸੀ, ਮੋਟਰਸਾਈਕਲ ਤੇ ਜਾ ਰਿਹਾ ਸੀ। ਅੱਗੋਂ ਇੱਕ ਬਲੈਰੋ ਗੱਡੀ, ਟੈਂਪਰੇਰੀ ਨੰਬਰ ਹੈ ਜਿਹਦੇ ਲੱਗਿਆ ਹੋਇਆ, ਤੇ ਉਹਦੇ ਵਿੱਚ ਸ਼ਰਾਬ ਦੀਆਂ ਪੇਟੀਆਂ ਲੱਗੀਆਂ, ਠੇਕੇਦਾਰਾਂ ਦੀ ਹੈ, ਤੇ ਉਸ ਦੇ ਨਾਲ ਟਕਰਾ ਗਈ ਮੋਟਰਸਾਈਕਲ ਨਾਲ, ਜਿਹਦੀ ਮੌਕੇ ਤੇ ਉਸ ਨੌਜਵਾਨ ਦੀ ਮੌਤ ਹੋ ਗਈ। ਹੁਣ ਮਾਲਕਾਂ ਦਾ ਜਿਹੜੇ ਉਹ ਵਾਰਸ ਸੀਗੇ ਉਹ ਬੱਚੇ ਦੇ, ਉਹਨਾਂ ਦਾ ਬਿਆਨ ਲਿਖ ਕੇ ਅਸੀਂ ਜੋ ਬਣਦੀ ਕਾਨੂੰਨੀ ਕਾਰਵਾਈ ਹੈ ਜੀ ਅਮਲ ਵਿੱਚ ਲਿਆਂਦੀ ਜਾ ਰਹੀ ਹੈ।
ਬੇਸ਼ੱਕ ਸੜਕਾਂ ਦੇ ਕਿਨਾਰਿਆਂ ਦੇ ਉੱਤੇ ਲੱਗੇ ਸਾਈਨ ਬੋਰਡ ਤੇ ਲਿਖਿਆ ਹੁੰਦਾ ਹੈ ਕਿ ਤੇਜ਼ ਰਫ਼ਤਾਰੀ ਮੌਤ ਦੀ ਤਿਆਰੀ, ਇਸ ਦੇ ਬਾਵਜੂਦ ਵੀ ਲੋਕ ਜਲਦੀ ਪਹੁੰਚਣ ਦੇ ਚੱਕਰਾਂ ਦੇ ਵਿੱਚ ਕਿਸੇ ਦਾ ਜਾਨੀ ਨੁਕਸਾਨ ਕਰ ਜਾਂਦੇ ਨੇ। Haqeeqat TV Punjabi ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।